ਇੱਕ ਵਾਰ ਤਾਂ ਜੀ ਮੈਨੂੰ ਯਕੀਨ ਹੀ ਨਹੀਂ ਹੋਇਆ ਵੀ ਉਹ ਮੇਰੇ ਕੋਲ ਖੜ੍ਹੇ ਆ ਜੀ। ਪਹਿਲਾਂ ਤਾਂ ਮੇਰੇ ਤਾਂ ਜੀ ਮਨ 'ਚ ਸਵਾਲ ਉੱਠ ਨਹੀਂ ਤੇ ਜੀ ਰਹੇ, ਮੈਨੂੰ ਤਾਂ ਇੰਨੀ ਚਾਅ ਹੋਇਆ ਹੋਇਆ ਤਾ ਜੀ।
ਮੈਂ ਕਿਹਾ ਜੀ ਮੈਂ ਆਈ ਏ ਐਸ ਬਣਨਾ ਹੈ, ਤੇ ਕਹਿੰਦੇ ਤੁਸੀਂ ਹਾਂ ਬਣ ਸਕਦੇ ਹੋ, ਅੱਜ ਕੱਲ੍ਹ ਤਾਂ ਕੁੜੀਆਂ। ਫਿਰ ਉੱਥੇ ਉਹਨਾਂ ਨੇ ਜਿਹੜੇ ਡੀ ਸੀ ਸਾਹਿਬਾ ਸੀ, ਉਹਨਾਂ ਨਾਲ ਮੇਰੀ ਮੁਲਾਕਾਤ ਵੀ ਕਰਾਈ। ਪਹਿਲਾਂ ਤਾਂ ਮੈਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ ਮੇਰੇ ਕੋਲ ਸੀ ਐਮ ਸਰ ਖੜ੍ਹੇ ਆ। ਮੈਂ ਆਪਣੇ ਆਪ 'ਤੇ ਵਿਸ਼ਵਾਸ ਹੀ ਨਹੀਂ ਕਰ ਸਕੀ, ਮੈਂ ਕੁਛ ਪੁੱਛ ਵੀ ਨਹੀਂ ਸਕੀ। ਉਹਨਾਂ ਨੇ ਪੁੱਛਿਆ ਕਿ ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ, ਸਕੂਲ ਵੀ ਵਧੀਆ ਪੜ੍ਹਾਉਂਦੇ? ਮੈਂ ਬਹੁਤ ਵਧੀਆ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਪੜ੍ਹਾਉਂਦੇ ਜੀ ਸਾਰੇ ਵਧੀਆ, ਟੀਚਰ ਵੀ ਵਧੀਆ।
ਸੀ ਮਤਲਬ ਵਾਰੀ ਵਾਰੀ ਉਹ ਪੁੱਛੀ ਜਾ ਰਹੇ ਸੀ ਕਿ ਕਿਸੇ ਚੀਜ਼ ਦੀ ਕੋਈ ਲੋੜ ਤਾਂ ਨਹੀਂ ਹੈ, ਤੇ ਸਾਰਾ ਕੁਝ ਠੀਕ ਸੀਗਾ।
ਪ੍ਰਾਈਵੇਟ ਸਕੂਲਾਂ ਚੋਂ ਵਿਦਿਆਰਥੀ ਹਟ ਕੇ ਸਕੂਲ ਦੇ ਵਿੱਚ ਲੱਗੇ ਨੇ।
ਤਾਂ ਸਾਡਾ ਸਕੂਲ ਜਿਹੜਾ ਬਹੁਤ ਪੁਰਾਣਾ ਹੈ, ਲਗਭਗ ਸੌ ਸਾਲ ਹੋਣ ਦੇ ਨੇੜੇ ਹੋਣ ਜਾ ਰਿਹਾ ਇਹਨੂੰ ਸਥਾਪਨਾ ਨੂੰ ਇਹਦੀ ਨੂੰ। ਦੂਜੀ ਗੱਲ, ਸਾਡੇ ਸਕੂਲ ਦੇ ਵਿੱਚ ਸਟਾਫ ਜਿਹੜਾ ਬਹੁਤ ਮਿਹਨਤੀ ਹੈ।
ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲਠੇੜੀ ਦੇ ਵਿੱਚ ਅਸੀਂ ਖੜੇ ਹੋਏ ਹਾਂ। ਨਾਮ ਜਿਹੜਾ ਇਹਦੇ ਵਿੱਚ ਸਮਾਰਟ ਲੱਗਦਾ ਆ, ਸਮਾਰਟ ਇਕੱਲਾ ਨਾਮ ਨਹੀਂ ਹੈਗਾ ਆ, ਇੱਥੇ ਦੀ ਸਟਾਫ ਦੀ ਮਿਹਨਤ ਦੇ ਸਦਕਾ, ਆਪਣੇ ਕੰਮਾਂ ਦੇ ਸਦਕਾ ਜਿਹੜਾ ਸਮਾਰਟ ਸਕੂਲ ਬਣਿਆ। ਜੇ ਸਕੂਲ ਦੇ ਵਿੱਚ ਹਾਲ ਹੀ ਦੇ ਵਿੱਚ ਭਗਵੰਤ ਮਾਨ ਵੀ ਜੀ ਵੀ ਜਿਹੜੇ ਆ ਕੇ ਗਏ ਨੇ ਤੇ ਸਕੂਲ ਦੀਆਂ ਕਾਫੀ ਸਾਰੀਆਂ ਤਾਰੀਫਾਂ ਵੀ ਹੋਈਆਂ, ਜਿਸ ਤਰ੍ਹਾਂ ਦੇਖਿਆ ਗਿਆ ਕਿ ਪ੍ਰਾਈਵੇਟ ਸਕੂਲਾਂ ਚੋਂ ਵਿਦਿਆਰਥੀ ਹਟ ਕੇ ਸਕੂਲ ਦੇ ਵਿੱਚ ਲੱਗੇ ਨੇ। ਸਾਡੇ ਨਾਲ ਪ੍ਰਿੰਸੀਪਲ ਮੈਮ ਇੰਦਰਜੀਤ ਕੌਰ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਮ, ਸਭ ਤੋਂ ਪਹਿਲਾਂ ਸਵਾਗਤ ਹੈ ਚੈਨਲ ਉੱਤੇ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਹਾਲ ਹੀ ਦੇ ਵਿੱਚ ਜਿਸ ਤਰ੍ਹਾਂ ਸੀਐਮ ਸਾਹਿਬ ਸਕੂਲ ਦੇ ਵਿੱਚ ਆ ਕੇ ਗਏ ਨੇ, ਤੇ ਪਹਿਲਾਂ ਵੀ ਇਸ ਤਰ੍ਹਾਂ ਕਦੇ ਕੋਈ ਲੀਡਰ ਜਾਂ ਫਿਰ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਗਿਆ ਜੀ?
ਹਾਂਜੀ ਸਰ, ਵਿਜ਼ਿਟ ਤਾਂ ਹੁੰਦੀ ਰਹਿੰਦੀ ਹੈ, ਤੇ ਪਿੱਛੇ ਜੇ ਸਾਡੇ ਪੁਰਾਣੇ ਜਿਹੜੇ ਸੀਗੇ ਸੀ ਐਮ ਸਾਹਿਬ ਚੰਨ ਚੰਨੀ ਜੀ, ਉਹ ਵੀ ਹੋ ਕੇ ਗਏ ਸੀਗੇ, ਗ੍ਰਾਂਟਾਂ ਵਗੈਰਾ ਦੇਣੀਆਂ ਸੀ ਤੇ ਆਏ ਸੀਗੇ ਉਹ।
ਸੀਐਮ ਸਾਹਿਬ ਨੇ ਗੱਲਬਾਤ ਜਿਹੜੀ ਉਹ ਤੁਹਾਡੇ ਨਾਲ ਕਿਹੜੀ ਕਿਹੜੀ ਕੀਤੀ, ਕਿਸ ਮਸਲੇ ਤੇ ਗੱਲ ਕੀਤੀ ਹੈ?
ਹਾਂਜੀ ਸਰ, ਪਹਿਲਾਂ ਤੇ ਉਹਨਾਂ ਨੇ ਇਹ ਸਾਰਾ ਹੀ ਪੁੱਛਿਆ ਕਿ ਕੋਈ ਪ੍ਰੋਬਲਮ ਤਾਂ ਨਹੀਂ ਹੈ, ਕਿਸੇ ਚੀਜ਼ ਸਟਾਫ ਦੀ ਘਾਟ ਤਾਂ ਨਹੀਂ ਹੈ, ਇਨਫਰਾਸਟ੍ਰਕਚਰ ਠੀਕ ਹੈ, ਤੇ ਮਤਲਬ ਕਿਸੇ ਚੀਜ਼ ਦੀ, ਮਤਲਬ ਵਾਰੀ ਵਾਰੀ ਉਹ ਪੁੱਛੀ ਜਾ ਰਹੀ ਸੀ ਕਿ ਕਿਸੇ ਚੀਜ਼ ਦੀ ਕੋਈ ਲੋੜ ਤਾਂ ਨਹੀਂ ਹੈ, ਤੇ ਸਾਰਾ ਕੁਝ ਠੀਕ ਸੀਗਾ, ਸਹੂਲਤਾਂ ਸਾਰੀਆਂ ਹੈਗੀਆਂ ਹੀ ਹੈ, ਤੇ ਜਿਹੜੀ ਸਾਨੂੰ ਛੋਟੀ ਮੋਟੀ ਪ੍ਰੋਬਲਮ ਸੀ ਅਸੀਂ ਡਿਸਕਸ ਕਰ ਦਿੱਤੀ। ਤੇ
ਇਨਫੋਰਮ ਸੀਗਾ ਪਹਿਲਾਂ ਕਰਤਾ ਸੀ ਕਿ ਸੀਐਮ ਸਾਹਿਬ ਆ ਰਹੇ ਨੇ ਜਾਂ ਐਟ ਏ ਟਾਈਮ?
ਨਹੀਂ ਨਹੀਂ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ। ਬਸ ਜਦੋਂ ਸਿਕਿਉਰਿਟੀ ਆਈ ਹੈ ਉਹਦੇ ਪਤਾ ਲੱਗਿਆ ਕਿ ਸੀਐਮ ਸਾਹਿਬ ਆ ਰਹੇ ਨੇ, ਮਤਲਬ five minutes, five to ten minutes ਪਹਿਲਾਂ ਹੀ ਬਸ ਪਤਾ ਲੱਗਿਆ।
ਇੱਕ ਇੱਕ ਵਾਰੀ ਤਾਂ ਡਰ ਜਿਹਾ ਵੀ ਲੱਗਿਆ ਹੋਣਾ ਵੀ ਆ ਇੱਕਦਮ ਆ ਗਏ ਹਨਾ।
ਹਾਂਜੀ ਹਾਂਜੀ, ਹਾਂ, ਥੋੜੀ ਟੈਨਸ਼ਨ ਜੀ ਤਾਂ ਹੋ ਗਈ ਸੀ, ਪਰ ਸਕੂਲ ਸੈੱਟ ਸੀਗਾ, ਜਿਸ ਤਰ੍ਹਾਂ ਐਜ਼ ਯੂਜ਼ੁਅਲ ਲੱਗਦਾ ਉਸ ਤਰ੍ਹਾਂ ਲੱਗਿਆ ਹੋਇਆ ਸੀ, ਤੇ ਬਸ ਸਾਡੇ ਸਾਨੂੰ ਮੈਨੇਜ ਹਾਲੇ ਕਰਨਾ ਹੀ ਨਹੀਂ ਪਿਆ ਸੀਗਾ, ਇੰਨੇ ਨੂੰ ਸਰ ਆ ਗਏ ਇੱਥੇ ਤੇ ਸਾਰਾ ਠੀਕ ਸੀਗਾ।
ਕੀ ਲੱਗਦਾ ਕਿ ਜਿਸ ਤਰ੍ਹਾਂ ਸੀਐਮ ਸਾਹਿਬ ਇੱਥੇ ਪਹੁੰਚੇ ਨੇ ਜਾਂ ਉਹ ਪਹਿਲਾਂ ਵੀ ਤੁਸੀਂ ਦੱਸਿਆ ਪਹਿਲਾਂ ਵੀ ਆਉਂਦੇ ਨੇ, ਤਾਂ ਇਹਦੇ ਨਾਲ ਬੱਚਿਆਂ ਨੂੰ ਕਿੰਨਾ ਕੁ ਬੂਸਟ ਅਪ ਮਿਲਦਾ ਜਾਂ ਬੱਚਿਆਂ ਨੂੰ ਕਿੰਨਾ ਕੁ ਅ, ਮਤਲਬ ਅੰਦਰੋਂ ਬੱਚੇ?
ਹਾਂ ਸਰ, ਸੀਐਮ ਸਾਹਿਬ ਦੇ ਆਉਣ ਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ ਹੈ। ਇੰਨੇ ਪੋਲਾਈਟ ਤੇ ਹੰਬਲ ਸੀਗੇ, ਤੇ ਜਿਹੜੀ ਟੈਨਸ਼ਨ ਸੀਗੀ ਉਹ ਸਾਡੀ ਸਾਰਿਆਂ ਦੀ ਖਤਮ ਹੋ ਗਈ, ਤੇ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਸਾਡੇ ਸਿਰ 'ਤੇ ਵੀ ਮਤਲਬ ਕੋਈ ਹੈਲਪ ਕਰ ਰਿਹਾ ਹੈ। ਤੇ ਬੱਚਿਆਂ ਦੇ ਨਾਲ ਜਦੋਂ ਮਿਲੇ ਹੈ ਤੇ ਬੱਚਿਆਂ ਨਾਲ ਫਰੈਂਡਲੀ ਬਿਹੇਵ ਕੀਤਾ ਤੇ ਉਹਨਾਂ ਦੀਆਂ ਗੱਲਾਂ ਸੁਣੀਆਂ, ਉਸ ਤੋਂ ਪ੍ਰਭਾਵਿਤ ਹੋਏ। ਫਿਰ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਮੋਟੀਵੇਸ਼ਨਲ ਸਪੀਚ ਸੀਗੀ ਉਹਦਾ ਬਹੁਤ ਜ਼ਿਆਦਾ ਅਸਰ ਪਿਆ ਹੈ ਕਿ ਕੁਝ ਬੱਚਿਆਂ ਦਾ ਜਿਹੜੇ ਆਪਣਾ ਟਾਰਗੇਟ ਦੱਸਿਆ ਸੀਗਾ ਤੇ ਬਾਕੀ ਬੱਚੇ ਜਿਹੜੇ ਸੀਗੇ ਉਹਨਾਂ ਦੀ ਸਪੀਚ ਦੇ ਨਾਲ ਉਹਨਾਂ ਨੇ ਕਨਵੇ ਕਰ ਦਿੱਤਾ ਕਿ ਸਾਰਿਆਂ ਨੂੰ ਆਪਣਾ ਟਾਰਗੇਟ ਰੱਖਣਾ ਚਾਹੀਦਾ ਹੈ ਤੇ ਉਹਦੀ ਅਚੀਵਮੈਂਟ ਕਰਨ ਵਾਸਤੇ ਪੂਰਾ ਜ਼ੋਰ ਲਗਾਉਣਾ ਚਾਹੀਦਾ ਹੈ, ਤੇ ਉਹ ਬਹੁਤ ਜ਼ਿਆਦਾ ਪੋਜ਼ੀਟਿਵ ਸੀਗਾ ਤੇ ਉਹਨਾਂ ਦਾ ਐਟੀਟਿਊਡ ਬਹੁਤ ਪੋਜ਼ੀਟਿਵ ਸੀਗਾ, ਇੰਨੀ ਹੰਬਲ ਨੇਚਰ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਬਿਹੇਵ ਕੀਤਾ ਹੈ ਕਿ ਸਾਨੂੰ ਬਹੁਤ ਅੱਛਾ ਲੱਗਿਆ, ਤੇ ਬੱਚਿਆਂ 'ਚ ਵੀ ਬਹੁਤ ਉਤਸ਼ਾਹ ਹੈਗਾ, ਤੇ ਈਵਨ ਪੇਰੈਂਟਸ ਦੇ ਵੀ ਫੋਨ ਆਏ ਨੇ, ਉਹ ਵੀ ਬਹੁਤ ਖੁਸ਼ ਹੈਗੇ ਨੇ ਕਿ ਸਕੂਲ ਦੇ ਵਿੱਚ ਆਏ ਹੈ, ਸੀਐਮ ਸਾਹਿਬ ਆਏ ਹੈ ਤੇ ਉਹਨਾਂ ਨੇ ਸਾਰ ਪੁੱਛੀ ਹੈ ਸਕੂਲ ਦੀ। ਤੇ
ਤੇ ਤੁਸੀਂ ਮੈਮ ਜੋ ਜੋ ਕਈ ਅ, ਕਈ ਵਾਰ ਸਟਾਫ ਘੱਟ ਹੁੰਦਾ ਜਾਂ ਕਈ ਮੁਸ਼ਕਲਾਂ ਆਉਂਦੀਆਂ ਸਕੂਲ ਦੇ ਵਿੱਚ, ਤੇ ਉਹ ਚੀਜ਼ਾਂ ਨੂੰ ਲੈ ਕੇ ਤੁਸੀਂ ਜਿਹੜੀ ਉਹ ਗੱਲਬਾਤ ਕੀਤੀ ਆ ਜਾਂ ਆਪਣੇ ਮਸਲੇ ਜਿਹੜੇ ਆ ਸੀਐਮ ਸਾਹਿਬ ਸਾਹਮਣੇ ਰੱਖੇ ਜੀ?
ਹਾਂਜੀ ਸਰ, ਗੱਲ ਕੀਤੀ ਹੈ, ਉਹਨਾਂ ਦੱਸਿਆ, ਨਾਲ ਦੀ ਨਾਲ ਹੀ ਉਹਨਾਂ ਨੇ ਨੋਟ ਕਰ ਲਿਆ, ਕਹਿੰਦੇ ਮਸਲੇ ਹੱਲ ਹੋ ਜਾਣਗੇ ਤੇ ਸਾਰਾ। ਹਾਂਜੀ
ਤੇ ਆ ਆ ਬੱਚੇ ਜਿਹੜੇ ਇਹਨਾਂ ਨੂੰ ਮਿਲ ਕੇ ਗਏ ਜੀ, ਚਲੋ ਬੱਚਿਆਂ ਨਾਲ ਵੀ ਥੋੜੀ ਗੱਲਬਾਤ ਕਰ ਲੈਂਦੇ। ਪੁੱਤ, ਕੀ ਨਾਮ ਆ ਤੁਹਾਡਾ?
ਜੀ ਮੇਰਾ ਨਾਮ ਮੰਨਤ ਭੰਗੂ ਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਸੀਐਮ ਸਾਹਿਬ ਇੱਥੇ ਆ ਕੇ ਗਏ ਸੀ, ਕੀ ਗੱਲਬਾਤ ਤੁਹਾਡੇ ਨਾਲ ਹੋਈ?
ਜੀ ਉਹਨਾਂ ਨੇ ਸਾਡੀਆਂ ਪਰੇਸ਼ਾਨੀਆਂ ਪੁੱਛੀਆਂ, ਸਾਨੂੰ ਪੁੱਛਿਆ ਵੀ ਤੁਸੀਂ ਕੀ ਬਣਨਾ ਚਾਹੁੰਦੇ ਹੋ। ਮੈਂ ਕਿਹਾ ਜੀ ਮੈਂ ਪੰਜਾਬ ਪੁਲਿਸ 'ਚ ਭਰਤੀ ਹੋਣਾ। ਉਹ ਕਹਿੰਦੇ ਵੀ ਜੇਕਰ ਤੁਸੀਂ ਵਧੀਆ ਪੜ੍ਹੋਗੇ ਤਾਂ ਤੁਸੀਂ ਕਰ ਸਕਦੇ ਹੋ ਜੀ। ਫਿਰ ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਹਾਡੀ ਕੋਈ ਪਰੇਸ਼ਾਨੀ ਆ, ਵੀ ਤੁਸੀਂ ਕਿੱਥੋਂ ਆਉਂਦੇ ਹੋ? ਮੈਂ ਕਿਹਾ ਜੀ ਮੈਂ ਕਾਲੇ ਮਾਜਰੇ ਤੋਂ ਆਉਂਦੀ ਹਾਂ। ਉਹ ਕਹਿੰਦੇ ਵੀ ਉਰੇ ਤੋਂ ਕਿੰਨੀ ਕੁ ਦੂਰ ਆ? ਜੀ ਮੈਂ ਕਿਹਾ ਵੀ ਉਰੇ ਤੋਂ ਤਿੰਨ ਚਾਰ ਕਿਲੋਮੀਟਰ ਦੂਰ ਆ। ਉਹ ਕਹਿੰਦੇ ਫਿਰ ਤੁਸੀਂ ਉੱਥੋਂ ਕਿਵੇਂ ਆਉਂਦੇ ਹੋ? ਮੈਂ ਕਿਹਾ ਜੀ ਮੈਂ ਸਾਈਕਲ ਪਰ ਆਉਂਦੀ ਹਾਂ ਜੀ। ਉਹ ਕਹਿੰਦੇ ਵੀ ਤੁਹਾਡੇ ਵਾਸਤੇ ਬੱਸ ਲਗਵਾਈ ਜਾਊਗੀ ਜੀ। ਫਿਰ ਉਹ ਕਹਿੰਦੇ ਤੁਹਾਨੂੰ ਡਰੈਸ ਵਗੈਰਾ ਮਿਲਦੀ ਹੈ ਜੀ? ਅਸੀਂ ਕਿਹਾ ਵੀ ਨਹੀਂ, ਵੀ ਅੱਠਵੀਂ ਤੋਂ ਬਾਅਦ 'ਚ ਨਹੀਂ ਮਿਲਦੀ, ਵੀ ਆਪਣੀ ਲੈਣੀ ਪੈਂਦੀ ਹੈ ਜੀ। ਉਹ ਕਹਿੰਦੇ ਕੋਈ ਗੱਲ ਨਹੀਂ, ਵੀ ਇਸ ਵਾਰੀ ਡਰੈਸ ਵੀ ਆਊਗੀ ਜੀ। ਜੇ ਉਹ ਕਹਿ ਕੇ ਗਏ ਤਾਂ ਉਹ ਕਰਨਗੇ ਜ਼ਰੂਰ।
ਮਨ ਦੇ ਵਿੱਚ ਕੀ ਚੱਲ ਰਿਹਾ ਸੀ ਤੁਹਾਡੇ ਜਦੋਂ ਪੁੱਛ ਰਹੇ ਸੀ ਸਵਾਲ ਉਹ?
ਜੀ ਇੱਕ ਵਾਰ ਤਾਂ ਜੀ ਮੈਨੂੰ ਯਕੀਨ ਹੀ ਨਹੀਂ ਹੋਇਆ ਵੀ ਉਹ ਮੇਰੇ ਕੋਲ ਖੜ੍ਹੇ ਆ ਜੀ। ਪਹਿਲਾਂ ਤਾਂ ਮੇਰੇ ਤਾਂ ਜੀ ਮਨ 'ਚ ਸਵਾਲ ਉੱਠੇ ਨਹੀਂ ਤੇ ਜੀ ਰਹੇ, ਮੈਨੂੰ ਤਾਂ ਇੰਨੀ ਚਾਅ ਹੋਇਆ ਹੋਇਆ ਤਾ ਜੀ।
ਤੁਹਾਡਾ ਕੀ ਨਾਮ ਹੈ ਪੁੱਤ?
ਜੀ, ਮੇਰਾ ਨਾਮ ਮੁਸਕਾਨ।
ਤੁਹਾਡੀ ਕੀ ਗੱਲਬਾਤ ਹੋਈ?
ਜੀ, ਮੇਰੇ ਨਾਲ ਸ- ਉਹਨਾਂ ਨੇ ਸਰ ਨੇ ਕੁਝ ਕੁਐਸਚਨ ਜੇ ਪੁੱਛੇ, ਮੈਂ ਜਵਾਬ ਦਿੱਤੇ ਤੇ ਉਹਨਾਂ ਨੇ ਪਹਿਲਾਂ ਤਾਂ ਮੈਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ ਮੇਰੇ ਕੋਲ ਸੀਐਮ ਸਰ ਖੜ੍ਹੇ ਆ। ਮੈਂ ਆਪਣੇ ਆਪ 'ਤੇ ਵਿਸ਼ਵਾਸ ਹੀ ਨਹੀਂ ਕਰ ਸਕੀ, ਮੈਂ ਕੁਝ ਪੁੱਛ ਵੀ ਨਹੀਂ ਸਕੀ। ਉਹਨਾਂ ਨੇ ਪੁੱਛਿਆ ਕਿ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ, ਸਕੂਲ ਵੀ ਵਧੀਆ ਪੜ੍ਹਾਉਂਦੇ? ਮੈਂ ਬਹੁਤ ਵਧੀਆ ਪੜ੍ਹਾਉਂਦੇ ਜੀ, ਸਾਰੇ ਵਧੀਆ, ਟੀਚਰ ਵੀ ਵਧੀਆ ਜੀ। ਕਹਿੰਦੇ ਕੋਈ ਪ੍ਰੋਬਲਮ ਤਾਂ ਨਹੀਂ ਜਿਵੇਂ ਪਾਣੀ ਦੀ ਜਾਂ ਫਿਰ ਬਾਥਰੂਮਾਂ ਦੀ? ਮੈਂ ਕਿਹਾ ਜੀ ਕੋਈ ਪ੍ਰੋਬਲਮ ਨਹੀਂ ਹੈਗੀ। ਫਿਰ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਕੀ ਬਣਨਾ? ਮੈਂ ਕਿਹਾ ਜੀ ਮੈਂ ਆਈ ਏ ਐਸ ਬਣਨਾ। ਅਤੇ ਕਹਿੰਦੇ ਤੁਸੀਂ ਹਾਂ ਬਣ ਸਕਦੇ ਹੋ, ਅੱਜ ਕੱਲ੍ਹ ਤਾਂ ਕੁੜੀਆਂ। ਫਿਰ ਉੱਥੇ ਉਹਨਾਂ ਨੇ ਜਿਹੜੇ ਡੀ ਸੀ ਸਾਹਿਬਾ ਸੀ, ਉਹਨਾਂ ਨਾਲ ਮੇਰੀ ਮੁਲਾਕਾਤ ਵੀ ਕਰਾਈ। ਫਿਰ ਉਹਨਾਂ ਨੇ ਮੈਨੂੰ ਵਧਾਈ ਵੀ ਦਿੱਤੀ ਕਿ ਤੁਸੀਂ ਬਣ ਸਕਦੇ ਹੋ। ਮੈਨੂੰ ਬਹੁਤ ਵਧੀਆ ਲੱਗਿਆ ਮਿਲ ਕੇ।
ਤੁਸੀਂ ਪੁੱਤ?
ਮੇਰਾ ਨਾਮ ਏਕਮਪ੍ਰੀਤ ਕੌਰ ਹੈ ਜੀ। ਮੇਰੇ ਕੋਲ ਵੀ ਮੈਨੂੰ ਵੀ ਪਹਿਲਾਂ ਵਿਸ਼ਵਾਸ ਨਹੀਂ ਹੋਇਆ ਵੀ ਸੀਐਮ ਸਾਹਿਬ ਆਏ ਨੇ।
ਵੈਸੇ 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 ਪਹਿਲਾਂ ਇਦਾਂ ਹੁੰਦਾ ਟੀਵੀ ਵਗੈਰਾ 'ਚ ਹੀ ਆਪਾਂ ਦੇਖਦੇ ਹਾਂ ਨਾ ਵੀ ਜ਼ਿਆਦਾ ਸਪੀਚ ਦਿੰਦੇ ਆ ਜਾਂ ਕਿਤੇ ਹਨਾ ਰੈਲੀ ਵਗੈਰਾ ਤੇ ਹੁੰਦੇ ਆ।
ਹਾਂਜੀ, ਪਹਿਲਾਂ ਟੀਵੀ 'ਤੇ ਸੋਚਿਆ ਨਹੀਂ ਸੀਗਾ ਵੀ ਉਹ ਸਾਡੇ ਸਕੂਲ 'ਚ ਆਉਣਗੇ ਅਤੇ ਸਾਡੇ ਨਾਲ ਗੱਲਾਂ ਕਰਨਗੇ। ਉਹਨਾਂ ਨੇ ਪੁੱਛਿਆ ਵੀ ਤੁਸੀਂ ਕੀ ਬਣਨਾ, ਫਿਰ ਮੈਂ ਦੱਸਤਾ ਵੀ ਮੈਂ ਮੈਥ ਟੀਚਰ ਬਣਨਾ। ਸਰ ਕਹਿੰਦੇ ਮਿਹਨਤ ਕਰੋ, ਵਧੀਆ ਕਰੋ, ਤੁਸੀਂ ਬਣ ਸਕਦੇ ਹੋ।
ਜੀ, ਵਾਹ, ਹੋਰ ਵੀ ਬੱਚੇ ਹੈਗੇ, ਤੁਸੀਂ ਪੁੱਤ ਕੁਛ ਕਹਿਣਾ ਜੀ?
ਹਾਂਜੀ।
ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ ਅਤੇ ਉਹਨਾਂ ਨੇ ਮੈਨੂੰ ਵੀ ਪੁੱਛਿਆ ਤੁਸੀਂ ਵੱਡੇ ਹੋ ਕੇ ਕੀ ਬਣਨਾ? ਫਿਰ ਮੈਂ ਦੱਸਿਆ ਮੈਂ ਵੱਡੇ ਹੋ ਕੇ ਡਾਕਟਰ ਬਣਨਾ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਵੱ ਮਿਹਨਤ ਕਰਿਓ, ਤੁਸੀਂ ਵੱਡੇ ਹੋ ਕੇ ਡਾਕਟਰ ਬਣਿਓ ਅਤੇ ਪਲੱਸ ਵਨ 'ਚ ਮੈਡੀਕਲ ਰੱਖ ਕੇ ਤੁਸੀਂ ਬਣ ਸਕਦੇ ਹੋ।
ਤੁਸੀਂ ਜੀ?
ਸਰ, ਮੇਰਾ ਨਾਮ ਹਰਮਨਪ੍ਰੀਤ ਕੌਰ ਹੈ। ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਵੱਡੀ ਹੋ ਕੇ ਜੱਜ ਬਣਨਾ ਚਾਹੁੰਦੀ ਹਾਂ ਅਤੇ ਉਹਨਾਂ ਨੇ ਉਸ ਤੋਂ ਬਾਅਦ ਮੈਨੂੰ ਪੁੱਛਿਆ ਕਿ ਜੱਜ ਬਣਨ ਦੇ ਲਈ ਤੁਹਾਨੂੰ ਕਿਹੜੀ ਕਲਾਸ 'ਚ ਕਿਆ ਰੱਖਣਾ ਪਊਗਾ ਅਤੇ ਕਿੱਦਾਂ ਬਣੋਗੇ। ਮੈਂ ਦੱਸਿਆ ਮੈਂ ਪਲੱਸ ਵਨ ਵਿੱਚ ਆਰਟਸ ਰੱਖਣੀ ਆ, ਕਿਉਂਕਿ ਆਰਟਸ ਵਿੱਚ ਸੋਸ਼ੀਓਲੋਜੀ ਐਂਡ ਪੋਲੀਟੀਕਲ ਸਾਇੰਸ ਹੁੰਦੀ ਆ, ਉਹ ਇਹਦੇ ਲਈ ਜ਼ਰੂਰੀ ਹੁੰਦੇ ਹਨ ਅਤੇ ਉਹਨੂੰ ਮੈਂ ਦੱਸਿਆ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕਰੂੰਗੀ, ਉਸ ਤੋਂ ਬਾਅਦ ਐਲ ਐਲ ਬੀ ਦਾ ਕੋਰਸ ਕਰੂੰਗੀ, ਉਸ ਤੋਂ ਬਾਅਦ ਬਣੂੰਗੀ। ਸਰ ਕਹਿੰਦੇ ਵੈਰੀ ਗੁੱਡ।
ਮਤਲਬ ਸਾਰਾ ਪਹਿਲਾਂ ਪਲਾਨ ਕਰਕੇ ਰੱਖਿਆ ਹੋਇਆ।
ਹਾਂਜੀ, ਮੈਂ ਮੈਨੂੰ ਖੁਦ ਵੀ ਪਤਾ ਹੁੰਦਾ ਕਈ ਗੱਲਾਂ, ਮੈਨੂੰ ਮੈਂ ਪੇਰੈਂਟਸ ਅਤੇ ਟੀਚਰਸ ਨੂੰ ਪੁੱਛਦੇ ਹਾਂ, ਟੀਚਰਸ ਡਾਊਟ ਕਲੀਅਰ ਕਰ ਦਿੰਦੇ ਆ।
ਚਲੋ ਪੁੱਤ, ਸਾਡੇ ਵੱਲੋਂ ਬੈਸਟ ਵਿਸ਼ੇਸ ਹੈ ਤੁਹਾਨੂੰ। ਤੇ ਸਰ ਕੀ ਹਾਲ ਹੈ ਜੀ?
ਠੀਕ ਠਾਕ, ਬਹੁਤ ਵਧੀਆ, ਧੰਨਵਾਦ।
ਜੀ ਸਰ, ਜਿਸ ਤਰ੍ਹਾਂ ਇੱਥੇ ਕਿਹਾ- ਕਹਿੰਦੇ ਕਿ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਆ ਕੇ ਇੱਥੇ ਲੱਗ ਜਾਂਦੇ, ਤੁਸੀਂ ਪੰਜਾਬੀ ਦੇ ਵੀ ਟੀਚਰ ਹੋ, ਤਾਂ ਅ, ਮਤਲਬ ਪ੍ਰਾਈਵੇਟ ਸਕੂਲਾਂ ਦੇ ਬੱਚੇ ਹਟ ਕੇ ਇੱਥੇ ਕਿਉਂ ਲੱਗ ਰਹੇ?
ਦੇਖੋ, ਇੱਕ ਤਾਂ ਸਾਡਾ ਸਕੂਲ ਜਿਹੜਾ ਬਹੁਤ ਪੁਰਾਣਾ ਹੈ, ਲਗਭਗ ਸੌ ਸਾਲ ਹੋਣ ਦੇ ਨੇੜੇ ਹੋਣ ਜਾ ਰਿਹਾ ਇਹਨੂੰ ਸਥਾਪਨਾ ਨੂੰ ਇਹਦੀ ਨੂੰ। ਦੂਜੀ ਗੱਲ, ਸਾਡੇ ਸਕੂਲ ਦੇ ਵਿੱਚ ਸਟਾਫ ਜਿਹੜਾ ਬਹੁਤ ਮਿਹਨਤੀ ਹੈ, ਸਾਰੇ ਅਧਿਆਪਕ ਬੜੇ ਮਿਹਨਤੀ ਹੈ ਅਤੇ ਨਤੀਜੇ ਕਈ ਸਾਲਾਂ ਤੋਂ ਸਾਡੇ ਸੌ ਪਰਸੈਂਟ ਜਿਹੜੇ ਨਤੀਜੇ ਆ ਰਹੇ ਹੈ। ਬੱਚਿਆਂ ਦੀ ਕਾਰਗੁਜ਼ਾਰੀ ਬਹੁਤ ਵਧੀਆ ਹੈ, ਖੇਡਾਂ ਦੇ ਵਿੱਚ ਬਹੁਤ ਵਧੀਆ ਕਾਰਗੁਜ਼ਾਰੀ, ਸਾਡੇ ਬੱਚੇ ਸਟੇਟ ਪੱਧਰ 'ਤੇ ਖੇਡਣ ਜਾਂਦੇ ਹੈ ਅਤੇ ਇਸ ਕਰਕੇ ਲੋਕਾਂ 'ਚ ਇਹਦਾ ਅਕਸ ਜਿਹੜਾ ਜਾਂਦਾ ਤਾਂ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟ ਕੇ ਆਉਂਦੇ।
ਜੀ ਜੀ ਸਰ, ਮੈਂ ਦੇਖਿਆ ਤੁਸੀਂ ਸਵੇਰੇ ਓਵਰ ਟਾਈਮ ਦੀਆਂ ਕਲਾਸਾਂ ਲਾ ਰਹੇ ਸੀਗੇ ਜੀ, ਤੇ ਲੱਗਦਾ ਕਿ ਇਹ ਵੀ ਚੀਜ਼ ਮਿਹਨਤ ਸਕੂਲ 'ਚ ਜ਼ਰੂਰੀ ਹੈ, ਜਿਹਦੇ ਕਰਕੇ ਸਕੂਲ ਦੇ ਵਿੱਚ ਕੁਝ ਵੱਖਰਾ ਮਾਹੌਲ ਬੱਚਿਆਂ ਨੂੰ ਜਿਹੜਾ ਮਿਲਦਾ ਆ, ਪੜ੍ਹਾਈ ਲਈ ਬੱਚਿਆਂ ਨੂੰ ਅੱਗੇ ਵਧਣ ਦਾ ਮੌਕਾ ਮਿਲਦਾ, ਕਿ ਜ਼ਿੰਮੇਵਾਰੀ ਵੀ ਟੀਚਰ ਦੀ ਬਣਦੀ ਹੈ?
ਹਾਂਜੀ, ਮੈਂ ਮੈਥ ਟੀਚਰ ਲਖਵਿੰਦਰ ਸਿੰਘ ਨਾਮ ਹੈ ਮੇਰਾ। ਤੇ ਤੁਹਾਨੂੰ ਪਤਾ ਹੈ ਕਿ ਜਿਹੜਾ ਮੈਥ ਦਾ ਵਿਸ਼ਾ ਹੈ, ਬੱਚਿਆਂ ਦੇ ਵਿੱਚ ਥੋੜ੍ਹਾ ਖੌਫ ਜਿਹਾ ਹੁੰਦਾ ਹੈ। ਤਾਂ ਉਸ ਖੌਫ ਨੂੰ ਦੂਰ ਕਰਨ ਦੇ ਲਈ ਤਾਂ ਇਹ ਜਿਹੜਾ ਸ- ਸਵੇਰੇ ਓਵਰ ਟਾਈਮ ਦਸਵੀਂ ਬੋਰਡ ਦੀ ਕਲਾਸ ਦਾ ਮੈਂ ਲਗਾ ਰਿਹਾ, ਤਾਂ ਕਿ ਬੱਚੇ ਜਿਹੜੇ ਆ ਉਹ ਮੈਥ ਦੇ ਵਿੱਚ ਵਧੀਆ ਪਰਫੋਰਮੈਂਸ ਦੇ ਸਕਣ।
ਤੇ ਇਹਦਾ ਨਤੀਜਾ ਵੀ ਮਿਲ ਰਿਹਾ ਸਾਨੂੰ। ਪਿਛਲੇ ਸਾਲਾਂ ਦੇ ਵਿੱਚ ਜਿਹੜੇ ਨਤੀਜੇ ਆ ਰਹੇ ਆ ਵੀ ਬਾਕੀ ਸਬਜੈਕਟਾਂ ਨਾਲ ਤੇ ਮੈਥ ਦੇ ਨੰਬਰ ਜਿਹੜੇ ਬੱਚਿਆਂ ਦੇ ਹਾਈਐਸਟ ਆ ਰਹੇ ਆ। ਤੇ ਲਾਸਟ ਈਅਰ ਸਾਡੇ ਸਕੂਲ ਦੇ ਵਿੱਚ ਨਾਨ ਮੈਡੀਕਲ ਦੀ ਕਲਾਸ ਫਸਟ ਟਾਈਮ ਜਿਹੜੇ ਐਗਜ਼ਾਮ ਦਿੱਤੇ ਸੀਗੇ, ਤੇ ਤੁਹਾਨੂੰ ਜਾਣ ਕੇ ਬਹੁਤ ਹੈਰਾਨੀ ਹੋ ਗਈ ਕਿ ਮੈਥ ਦੇ ਵਿੱਚੋਂ ਸਾਰੇ ਹੀ ਬੱਚਿਆਂ ਦੇ ਪਚਾਸੀ ਪਰਸੈਂਟ ਤੋਂ ਉੱਪਰ ਨੰਬਰ ਆਏ ਮੈਥ ਦੇ ਵਿੱਚ।
ਜੀ, ਬਹੁਤ ਬਹੁਤ ਵਧੀਆ ਗੱਲ ਆ ਸਰ। ਆਖਰੀ ਸਵਾਲ ਆ ਜੀ, ਆਪਾਂ ਇਹ ਕਹਿ ਸਕਦੇ ਕਿ ਹੁਣ ਜਿਹੜੇ ਸਰਕਾਰੀ ਸਕੂਲ ਅੱਗੇ ਨਾਲੋਂ ਬਿਹਤਰ ਹੋ ਰਹੇ ਨੇ ਜਾਂ ਅੱਗੇ ਬਿਹਤਰ ਹੁੰਦੇ ਸੀ ਜਾਂ ਹੁਣ ਸਪੀਡ ਥੋੜੀ ਫੜੀ ਹੈ ਜੀ ਜ਼ਿਆਦਾ?
ਹਾਂਜੀ ਸਰ, ਮੇਰਾ ਨਾਮ ਹਰਿੰਦਰ ਕੁਮਾਰ, ਵੋਕੇਸ਼ਨ ਟ੍ਰੇਨਰ। ਬਿਹਤਰ ਹੋ ਰਿਹਾ ਸਰ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਸਕੂਲਾਂ ਦੇ ਉੱਪਰ। ਜੋ ਲੈਬਸ ਵਗੈਰਾ ਦੀ ਕਮੀ ਸੀਗੀ, ਉਹ ਤਕਰੀਬਨ ਹੁਣ ਕਿਸੇ ਵੀ ਸਕੂਲ ਦੇ ਵਿੱਚ ਕਮੀ ਮਹਿਸੂਸ ਨਹੀਂ ਹੋ ਰਹੀ। ਅਤੇ ਨੈਕਸਟ ਜੋ ਗ੍ਰਾਂਟਸ ਵਗੈਰਾ ਆ ਰਹੀਆਂ ਨੇ, ਜਿੱਦਾਂ ਵਕੇਸ਼ਨ ਦੀ ਗੱਲ ਕਰਦਾ ਮੈਂ, ਵਕੇਸ਼ਨ ਦੇ ਵਿੱਚ ਗ੍ਰਾਂਟ ਆ ਰਹੀ ਹੈ, ਇੰਡਸਟਰੀ ਵਿਜ਼ਿਟ ਲੈ ਕੇ ਜਾਣਾ ਹੈ ਜਾਂ ਗੈਸਟ ਲੈਕਚਰ ਕਰਨੇ ਆ, ਲੈਬ ਦਾ ਕੋਈ ਸਮਾਨ ਖਰਾਬ ਆ ਉਹਨੂੰ ਠੀਕ ਕਰਾਉਣ ਵਾਸਤੇ, ਮਤਲਬ ਕੋਈ ਪ੍ਰੋਬਲਮ ਨਹੀਂ ਆ ਰਹੀ। ਸਰਕਾਰ ਦਾ ਬਹੁਤ ਜ਼ਿਆਦਾ ਸਕੂਲਾਂ ਵੱਲ ਧਿਆਨ ਹੈ, ਬਹੁਤ ਵਧੀਆ ਪਰਫੋਰਮੈਂਸ ਦੇ ਰਹੇ ਆ। ਬੱਚਿਆਂ ਦਾ ਵੀ ਮਤਲਬ ਤੁਸੀਂ ਦੇਖ ਹੀ ਲਿਆ, ਬੱਚਿਆਂ ਦਾ ਰਿਸਪੋਂਸ ਬਹੁਤ ਵਧੀਆ ਅਤੇ ਪੜ੍ਹਨੇ 'ਚ ਵੀ ਬੱਚੇ ਮਤਲਬ ਜਿੱਦਾਂ ਹੁਣ ਸਕਿੱਲ ਦਾ ਸਮਾਂ ਚੱਲ ਰਿਹਾ, ਸਕਿੱਲ ਦੇ ਉੱਪਰ ਸਰਕਾਰ ਜ਼ੋਰ ਦੇ ਰਹੀ ਹੈ ਵੀ ਸਕਿੱਲ ਦੇ ਆਪਾਂ ਪੜ੍ਹਾਈਏ ਬੱਚਿਆਂ ਨੂੰ। ਉਹ ਸਾਡੇ ਸਕੂਲਾਂ ਦੇ ਵਿੱਚ ਹੁਣ ਆ ਗਿਆ ਸਰ ਸਿਸਟਮ, ਅਤੇ ਸਕਿੱਲ ਦੇ ਉੱਪਰ ਬੱਚੇ ਕੰਮ ਕਰ ਵੀ ਰਹੇ ਹੈ ਅਤੇ ਲੱਖਾਂ ਰੁਪਈਆ ਲਾ ਕੇ ਆਪਾਂ ਬੱਚਿਆਂ ਨੂੰ ਬਾਹਰ ਭੇਜ ਰਹੇ ਹਾਂ। ਸਰਕਾਰ ਚਾਹੁੰਦੀ ਹੈ ਉਹ ਰੁਪਈਏ ਬਾਹਰ ਦੇਣ ਦੀ ਬਜਾਏ ਆਪਾਂ ਸਕੂਲਾਂ ਦੇ ਵਿੱਚ ਦੇ ਕੇ ਇਹਨਾਂ ਨੂੰ ਸਕਿੱਲਡ ਕਰਕੇ ਇੱਥੇ ਹੀ ਰੋਜ਼ਗਾਰ ਦਿੱਤਾ ਦਿੱਤਾ ਜਾਵੇ ਸਰ ਇਹਨਾਂ ਨੂੰ।
ਜੀ ਬਿਲਕੁਲ ਬਿਲਕੁਲ, ਬਾਹਰ ਭੇਜਣ ਦੀ ਸਮੱਸਿਆ ਜਿਹੜੀ ਉਹ ਵੱਡੀ ਹੈਗੀ ਹੈ, ਇੱਥੋਂ ਨੌਜਵਾਨ ਕਾਫੀ ਹੱਦ ਤੱਕ ਬਾਹਰ ਜਾ ਰਹੇ ਜਾਂ ਪ੍ਰਾਈਵੇਟ ਸਕੂਲਾਂ ਵਿੱਚ ਜਾ ਰਹੇ ਨੇ। ਸੋ ਮੈਮ, ਇੱਕ ਮੇਰਾ ਆਖਰੀ ਹੋਰ ਸਵਾਲ ਹੈ ਜੀ, ਜਿਸ ਤਰ੍ਹਾਂ ਜ਼ਿਆਦਾਤਰ ਮਾਪਿਆਂ ਨੂੰ ਇਹ ਹੁੰਦਾ ਕਿ ਸਟੈਂਡਰਡ ਲੈਵਲ ਰੱਖਣਾ ਆ ਤੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਜ਼ਿਆਦਾ ਲਾਉਂਦੇ ਨੇ, ਤੇ ਸਰਕਾਰੀ ਸਕੂਲ ਵੀ ਹੁਣ ਦੇਖਿਆ ਜਾਵੇ ਤਾਂ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਕਾਫੀ ਸਾਰੀਆਂ ਸਹੂਲਤਾਂ ਹੁੰਦੀਆਂ ਨੇ, ਤਾਂ ਪ੍ਰਾਈਵੇਟ ਸਕੂਲਾਂ ਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਕਿ ਸਰਕਾਰੀ ਸਕੂਲ ਵਿੱਚ ਇਸ ਵੇਲੇ ਕਿੰਨੀਆਂ ਕੁ ਸਹੂਲਤਾਂ ਜਿਹੜੀਆਂ ਦੇ ਰਹੇ?
ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਨਾਲੋਂ ਬਹੁਤ ਜ਼ਿਆਦਾ ਸਹੂਲਤਾਂ ਨੇ ਅਤੇ ਬਹੁਤ ਸਾਰੀਆਂ ਚੀਜ਼ਾਂ ਨੇ। ਜਿਸ ਤਰ੍ਹਾਂ ਹੁਣ ਸਰ ਨੇ ਗੱਲ ਦੱਸੀ ਸੀ ਕਿ ਲੈਬਸ ਹੈਗੀਆਂ ਨੇ, ਉਹਦੇ 'ਚ ਇਕਵਿਪਮੈਂਟਸ ਵਗੈਰਾ ਬਹੁਤ ਕੋਸਟਲੀ ਹੈਗੇ ਨੇ ਅਤੇ ਹੋਰ ਜਿਹੜੇ ਐਜੂਸੈਟ ਹੈ, ਐਜੂਸੈਟ ਤਾਂ ਬਹੁਤ ਵੱਡੀ ਜੇ ਦੇਣ ਹੈਗੀ ਹੈ ਸਰਕਾਰੀ ਸਕੂਲਾਂ ਦੇ ਵਿੱਚ। ਲਾਈਵ ਟੈਲੀਕਾਸਟ ਆਉਂਦਾ ਹਰ ਸਕੂਲ ਦੇ ਵਿੱਚ, ਹਰ ਕਲਾਸਰੂਮ 'ਚ ਪ੍ਰੋਜੈਕਟ ਪ੍ਰੋਜੈਕਟਰ ਲੱਗੇ ਹੋਏ ਨੇ ਅਤੇ ਜਿਹੜੀਆਂ ਫੈਸਿਲਿਟੀਜ਼ ਹੈ, ਸਾਇੰਸ ਲੈਬ ਵਗੈਰਾ ਸਾਰੇ, ਉਹ ਸਭ ਕੁਛ ਅਵੇਲੇਬਲ ਹੈ ਅਤੇ ਕੰਪਿਊਟਰਸ ਹੈਗੇ ਨੇ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਕੰਪਿਊਟਰਸ ਜਿਹੜੇ ਹੈਗੇ ਨੇ, ਉਹ ਬੱਚਿਆਂ ਨੂੰ ਯੂਜ਼ ਕਰਨ ਲਈ ਦਿੱਤੇ ਜਾਂਦੇ ਨੇ, ਮਤਲਬ ਸ਼ੋਅ ਆਫ ਕਰਨ ਲਈ ਨਹੀਂ ਹੈ। ਸਾਰੇ ਬੱਚੇ ਉਹਦੇ 'ਤੇ ਕੰਮ ਕਰਦੇ ਹੈ। ਗਰਾਊਂਡਸ ਹੈ, ਕਾਫੀ ਵੱਡਾ ਗਰਾਊਂਡ ਹੈ, ਤੁਸੀਂ ਦੇਖੋ ਪਿੱਛੇ, ਉਹਦੇ 'ਚ ਬਹੁਤ ਸਾਰੇ ਫੈਸਿਲਿਟੀਜ਼ ਹੈਗੀਆਂ ਨੇ। ਅਤੇ ਹੁਣ ਹੀ ਸਾਨੂੰ ਪੈਰਾ ਮਿਲਟਰੀ ਫੋਰਸ ਵਾਸਤੇ ਟ੍ਰੇਨਿੰਗ ਦੇ ਲਈ ਗ੍ਰਾਂਟ ਆਈ ਹੈ ਦੋ ਲੱਖ ਰੁਪਏ ਦੀ ਅਤੇ ਅਸੀਂ ਉਹਦੇ 'ਚ ਇਨਫਰਾਸਟਰਕਚਰ ਸਾਰਾ ਬਿਲਡ ਕਰਨਾ ਹੈ, ਬੱਚਿਆਂ ਨੂੰ ਟ੍ਰੇਨਿੰਗ ਦੇਣੀ ਹੈ। ਅਤੇ ਇਸ ਤੋਂ ਇਲਾਵਾ ਮੈਂ ਗਿਣਾ ਨਹੀਂ ਸਕਦੀ, ਜਿਸ ਤਰ੍ਹਾਂ ਇੰਗਲਿਸ਼ ਸਪੀਕਿੰਗ ਜਿਹੜੀ ਹੈ, ਲੈਬਸ ਹੈਗੀਆਂ ਨੇ ਸਪੀਕਿੰਗ ਸਕਿੱਲਸ ਵਾਸਤੇ, ਲਾਇਬ੍ਰੇਰੀ ਹੈ, ਬੁੱਕਸ ਹਰ ਸਾਲ ਗ੍ਰਾਂਟ ਆਉਂਦੀ ਹੈ ਸਾਨੂੰ ਅਤੇ ਅਸੀਂ ਨਵੀਂ ਨਵੀਂ ਬੁੱਕਸ ਐਡ ਕਰਦੇ ਰਹਿੰਦੇ ਹਾਂ। ਅਤੇ ਗਾਈਡੈਂਸ ਦਾ ਕੋਰਨਰ ਹੈਗਾ, ਗਾਈਡੈਂਸ ਕਾਉਂਸਲਿੰਗ ਹੈ ਅਤੇ ਸਪੈਸ਼ਲ ਟੀਚਰਸ ਅਪੁਆਇੰਟ ਕੀਤੇ ਹੋਏ ਨੇ, ਲੇਡੀਜ਼ ਵੀ ਜੈਂਟਸ ਵੀ, ਅਤੇ ਜਿਹੜੇ ਕਿ ਬੱਚਿਆਂ ਨੂੰ ਗਾਈਡ ਕਰਦੇ ਨੇ। ਐਪ ਹੈ ਇੱਕ ਗਾਈਡੈਂਸ ਵਾਸਤੇ ਅਤੇ ਉਹ ਬੱਚਿਆਂ ਨੂੰ ਸਭ ਨੇ ਡਾਊਨਲੋਡ ਕੀਤੀ ਹੋਈ ਹੈ ਅਤੇ ਉਸ ਐਪ ਦੇ ਵਿੱਚ ਬੱਚੇ ਆਪਣੇ ਫੀਲਡ ਚੂਜ਼ ਕਰ ਸਕਦੇ ਨੇ, ਜਿਹਦੇ ਵਿੱਚ ਸਾਰੇ ਕਾਲਜਿਸ, ਸਾਰੇ ਯੂਨੀਵਰਸਿਟੀਜ਼ ਦੇ ਨਾਮ ਹੈਗੇ ਨੇ ਅਤੇ ਆਪਣੇ ਕੈਲੀਬਰ ਦੇ ਅਕੋਰਡਿੰਗ ਕਰ ਸਕਦੇ ਹੈ। ਤੇ ਹੁਣੇ ਸਾਨੂੰ ਪਤਾ ਲੱਗਿਆ ਕਿ ਅਸੀਂ ਉਹ, ਅ, ਬੱਚਿਆਂ ਦੀ ਸਕਿੱਲ ਟੈਸਟ ਵੀ ਕਰ ਸਕਦੇ ਹਾਂ, ਤੇ ਮਤਲਬ ਉਹ ਵੀ ਸਾਨੂੰ ਹੌਲੀ ਹੌਲੀ ਆਏਗਾ ਇਸ ਤਰ੍ਹਾਂ ਇਨ- ਤੇ
ਸੋ ਕਾਫੀ ਸਾਰੀਆਂ ਸਹੂਲਤਾਂ ਨੂੰ ਲੈ ਕੇ ਸਰਕਾਰ ਵੀ ਜੀ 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 ਸੋ ਕਾਫੀ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਅ, ਸ- ਅ, ਸਰਕਾਰੀ ਸਕੂਲਾਂ ਵਿੱਚ ਵੀ ਹੁਣ ਦਿੱਤੀਆਂ ਜਾ ਰਹੀਆਂ, ਤਾਂ ਹੀ ਸਰਕਾਰੀ ਸਕੂਲ ਦਾ ਨਾਮ ਹੁਣ ਸਮਾਰਟ ਲੱਗਣ ਲੱਗ ਪਿਆ।
ਹਾਲੇ ਤਾਂ ਬਹੁਤ ਘੱਟ ਦੱਸੀਆਂ ਨੇ, ਬਹੁਤ ਇਸ ਤੋਂ ਬਹੁਤ ਜ਼ਿਆਦਾ ਸਹੂਲਤਾਂ ਹੈਗੀਆਂ। ਹਾਂਜੀ।
ਸਮਾਰਟ ਸਕੂਲ ਤਾਂ ਹੀ ਕਿਹਾ ਜਾ ਰਿਹਾ ਪ੍ਰਾਈਵੇਟ ਸਕੂਲਾਂ ਨੂੰ ਵੀ ਜਿਹੜੇ ਪਿੱਛੇ ਹਟ ਛੱਡਦੇ ਜਾ ਰਹੇ। ਤੇ ਇਸ ਸਕੂਲ ਦੀ ਖਾਸੀਅਤ ਹੈ ਕਿ ਪ੍ਰਾਈਵੇਟ ਸਕੂਲਾਂ ਵਿੱਚੋਂ ਜਵਾਕ ਹਟ ਕੇ ਜਿਹੜੇ ਇਸ ਇਹਨਾਂ ਸਕੂਲਾਂ ਦੇ ਵਿੱਚ ਲੱਗ ਰਹੇ ਨੇ। ਸੋ ਹੋਰ ਅਜਿਹੀਆਂ ਅਪਡੇਟਸ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਫਿਲਹਾਲ ਲਈ ਮੈਨੂੰ ਯਾਨੀ ਕਿ ਅਮਨਦੀਪ ਸਿੰਘ ਗੜੀ ਨੂੰ ਦਿਓ ਇਜਾਜ਼ਤ।